ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਕਿਸਾਨੀ ਦਾ ਪੇਜ ਹੈ ਤੇ ਕਿਸਾਨੀ ਨਾਲ ਸੰਬੰਧਿਤ ਵੀਡੀਓ ਆਉਂਦੇ ਰਹਿੰਦੇ ਨੇ ਤੇ ਤੁਸੀਂ ਇਹਨੂੰ ਫੋਲੋ ਕਰ ਲਓ। ਅੱਜ ਜੋ ਪੰਜਾਬ ਦੇ ਵਿੱਚ ਹੁਣ ਤੂੜੀ ਦਾ ਰੇਟ ਚੱਲਦਾ, ਪਹਿਲਾਂ ਜਿਵੇਂ ਆਪਾਂ ਅੱਗੇ ਵੀ ਵੀਡੀਓ ਪਾਉਂਦੇ ਰਹਿੰਦੇ ਆ, 220 ਚੱਲਿਆ ਸੀ ਜਦੋਂ ਆਪਾਂ ਤੂੜੀ ਬਣਾਉਂਦੇ ਸੀ, ਸੀਜ਼ਨ ਸੀ। 220 ਤੋਂ ਹੁੰਦਾ ਹੋਇਆ 210, ਪੂਰਾ 200, ਇਸ ਟਾਈਮ ਪੰਜਾਬ ਦੇ ਵਿੱਚ 190 ਰੁਪਏ ਤੂੜੀ ਦਾ ਰੇਟ ਰਹਿ ਗਿਆ। ਚਾਹੇ ਆਪਣੀ ਅੰਦਰ ਮੰਨ ਸ਼ੈੱਡ 'ਚ ਪਾਈ ਵੀ ਆ ਤੇ ਜਾਂ ਆਪਣੇ ਜਿਹੜੇ ਖੇਤਾਂ ਦੇ ਵਿੱਚ ਧੜਾਂ ਨੇ ਉਹ ਆ, ਕਿਉਂਕਿ ਤਕਰੀਬਨ ਲਗਭਗ ਕੋਈ ਕੋਈ ਪੱਕੇ ਕੁੱਪ ਹੋਣਗੇ, ਨਹੀਂ ਤਾਂ ਤਕਰੀਬਨ ਜਿਹੜੇ ਛੋਟੀਆਂ ਮੋਟੀਆਂ ਧੜਾਂ ਸੀ, ਪੰਜ ਸੱਤ ਟਰਾਲੀਆਂ ਉਹ ਤਾਂ ਲੋਕਾਂ ਨੇ ਨਾਲ ਚੁਕਾਈ ਦਿੱਤੀਆਂ। ਪਰ ਜਿਹੜੀ ਨਵੀਂ ਅਪਡੇਟ ਆ, ਨਵੀਂ ਜਾਣਕਾਰੀ, ਉਹ ਆਪਣੀ ਇਹ ਆ ਕਿ ਇਸ ਟਾਈਮ ਆਪਣੇ 190 ਰੁਪਏ ਤੂੜੀ ਦਾ ਰੇਟ ਆ ਅੱਜ ਦਾ, ਜਾਣੀ ਕਿ 8 ਤਰੀਕ ਦਾ 190 ਰੁਪਏ ਤੂੜੀ ਦਾ ਰੇਟ ਆ। ਤੇ ਜਿਹੜੇ ਕਿਸਾਨ ਮੇਰੇ ਭਰਾ ਵੇਚਣ ਦੀ ਕੁਛ ਸੋਚਦੇ ਹੋਣਗੇ ਵੀ ਅੱਗੇ ਆਪਾਂ ਤੂੜੀ ਅੱਗੇ ਵਧਣ ਦੇ ਚਾਂਸ ਨੇ, ਫਿਲਹਾਲ ਹਲੇ ਹਫ਼ਤਾ 10 ਦਿਨ ਦੇ ਵਿੱਚ ਕੋਈ ਵਧਣ ਦੇ ਚਾਂਸ ਨਹੀਂ। ਅੱਗੇ ਨਾਲੋਂ 20 ਰੁਪਏ ਤੂੜੀ ਹੋਰ ਮੰਦੀ ਹੋ ਗਈ, ਜਾਣੀ ਕਿ 20 ਸਿੱਧਾ 30 ਰੁਪਏ ਤੂੜੀ ਹੋਰ ਮੰਦੀ ਹੋ ਗਈ ਤੇ ਹੋਰ ਮੰਦੀ ਹੋ ਸਕਦੀ ਹੈ। ਅੱਗੇ ਸਰਦੀਆਂ 'ਚ ਜਾ ਕੇ ਕੋਈ ਵਧਣ ਦੇ ਚਾਂਸ ਆ। ਜਿੱਦਾਂ ਵੀ ਆਪਾਂ ਨੂੰ ਕੋਈ ਨਵੀਂ ਅਪਡੇਟ ਆਈ, ਤੁਹਾਨੂੰ ਉਹਦੀ ਪਹਿਲ ਦੇ ਆਧਾਰ 'ਤੇ ਆਪਾਂ ਵੀਡੀਓ ਪਾ ਕੇ ਦੱਸਾਂਗੇ। ਇਹ ਆਪਣਾ ਕਿਸਾਨੀ ਦੇ ਨਾਲ ਸੰਬੰਧਿਤ ਪੇਜ ਆ, ਇਹਦੇ ਉੱਤੇ ਕਿਸਾਨੀ ਨਾਲ ਸੰਬੰਧਿਤ ਵੀਡੀਓ ਆਉਂਦੀਆਂ ਨੇ। ਜਦੋਂ ਵੀ ਕੋਈ ਨਵੀਂ ਜਾਣਕਾਰੀ ਤੂੜੀ ਨਾਲ ਸੰਬੰਧਿਤ ਤੁਹਾਨੂੰ ਦੱਸਾਂਗੇ। ਇਸ ਟਾਈਮ ਪੰਜਾਬ ਦੇ ਵਿੱਚ 190 ਰੁਪਏ ਤੂੜੀ ਦਾ ਰੇਟ ਆ।